ਲੱਗਦੇ ਨੇ ਇਕੱਲੀ। ਇੱਕ ਤੇ ਇਹ ਹੈਗਾ ਕਿ ਪੇਸ਼ੈਂਸ ਬਿਲਕੁਲ ਨਹੀਂ ਰਿਹਾ ਲੋਕਾਂ ਦੇ ਅੰਦਰ। ਇੱਕ ਮਾਈਕਰੋ ਫੈਮਿਲੀਜ਼ ਇੰਨੀਆਂ ਹੋ ਗਈਆਂ ਨੇ, ਹਰ ਕੋਈ ਕਹਿੰਦਾ ਮੇਰੀ ਇੰਡੀਪੈਂਡੈਂਸ ਤੇ ਮੇਰੀ ਜਿਹੜੇ ਰਾਈਟਸ ਨੇ ਉਹ ਠੀਕ ਨੇ, ਬਾਕੀ ਰਿਸਪੌਂਸਿਬਿਲਿਟੀ ਮੇਰੀ ਕੋਈ ਨਹੀਂ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਔਰ ਮੈਂ ਦਿਨ ਪਰ ਦਿਨ ਮੇਰੇ ਕਮਿਸ਼ਨ ਦੇ ਅੰਦਰ ਐਟਲੀਸਟ ਹਰ ਰੋਜ਼ ਦੋ ਤਿੰਨ ਕੇਸ ਇਹੋ ਜਿਹੇ ਆਉਂਦੇ ਨੇ ਜਿੱਥੇ ਕਿ ਬਜ਼ੁਰਗ ਮਹਿਲਾ ਹਾਰਡਲੀ ਤੁਰ ਤੁਰ ਕੇ ਵੀ ਤੁਰਿਆ ਨਹੀਂ ਜਾਂਦਾ, ਵਾਕਰ ਲੈ ਕੇ ਆਉਂਦੇ ਨੇ ਕਿ ਮੈਨੂੰ ਮੇਰੇ ਜਿਹੜਾ ਬੇਟਾ ਹੈ ਤੇ ਨੂੰਹ ਇਹ ਕੁੱਟਦੇ ਨੇ ਬਹੁਤ ਜ਼ਿਆਦਾ। ਕਿਉਂ? ਕਿਉਂਕਿ ਹੁਣ ਮੇਰੇ ਉਹ ਆਪਣੇ ਹਸਬੰਡ ਨੂੰ ਬਹੁਤ ਕੁੱਟਦੀ ਆ। ਮੈਂ ਕਿਹਾ ਜੀ ਤੁਹਾਡਾ ਬੇਟਾ ਕੰਮ ਕੀ ਕਰਦਾ? ਉਹ ਕਹਿੰਦੇ ਜੀ ਮੇਰਾ ਬੇਟਾ ਟੀਚਰ ਹੈ। ਔਰ ਮੈਂ ਕਿਹਾ ਉਹ ਕਿਉਂ ਨਹੀਂ ਉਹਨੂੰ ਰੋਕਦਾ, ਕਿਉਂ ਨਹੀਂ ਕੁਝ ਕਹਿੰਦਾ? ਕਹਿੰਦਾ ਘਰ ਆ ਕੇ ਉਹ ਵੀ ਪੀਣ ਲੱਗ ਜਾਂਦਾ ਤੇ ਦੋਵੇਂ ਜਣੇ ਪੀਂਦੇ ਨੇ। ਔਰ ਉਦੋਂ ਪੀਣ ਤੋਂ ਬਾਅਦ ਇਹ ਜਿਹੜੀ ਔਰਤ ਆ ਇਹ ਬਹੁਤ ਕੁੱਟਦੀ ਆ ਆਪਣੇ ਹਸਬੰਡ ਨੂੰ, ਬਹੁਤ ਕੁੱਟਦੀ ਆ ਬੱਚਿਆਂ ਨੂੰ ਤੇ ਬਹੁਤ ਕੁੱਟਦੀ ਆ ਮੈਨੂੰ। ਕਹਿੰਦੇ ਮੈਂ ਇੰਨੀ ਬਜ਼ੁਰਗ ਆ, ਮੇਰੇ ਗੋਡੇ ਨਹੀਂ ਚੱਲਦੇ, ਕੁਝ ਨਹੀਂ, ਫੇਰ ਵੀ ਮੈਂ ਕਿਸੇ ਤਰੀਕੇ ਨਾਲ ਉੱਠ ਕੇ ਰੋਟੀ ਪਕਾਨੀ ਆ ਤੇ ਪਰਿਵਾਰ ਨੂੰ ਤੇ ਪੋਤਿਆਂ ਨੂੰ ਆਪਣੀ ਰੋਟੀ ਖਵਾਉਣੀ ਆ, ਤੇ ਇਹ ਕੁੜੀ ਨੂੰ ਵੀ ਮੈਂ ਹੀ ਰੋਟੀ ਪਕਾ ਕੇ ਖਵਾਉਣੀ ਆ। ਹਮੇਸ਼ਾ ਇਹੀ ਕਰਦੀ ਰਹੀ ਹੈ। ਕਹਿੰਦੀ ਕਸੂਰ ਮੇਰੇ ਮੁੰਡੇ ਦਾ ਵੀ ਹੈ ਕਿ ਉਹ ਉਹਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਕੀਤਾ, ਉਹ ਵੀ ਕੁੱਟ ਖਾ ਲੈਂਦਾ ਸੀਗਾ। ਬੱਚੇ ਸੀ, ਬੱਚੇ ਪਹਿਲਾਂ ਛੋਟੇ ਬੱਚੇ ਸੀ ਕਿ ਪਾਲੇਗਾ ਕੌਣ ਜੇ ਘਰੋਂ ਭੱਜ ਗਈ ਤਾਂ। ਮੈਨੂੰ ਵੀ ਲੱਗਦਾ ਸੀ ਵੀ ਜੇ ਘਰੋਂ ਚਲੀ ਗਈ, ਮੈਂ ਬਜ਼ੁਰਗ ਔਰਤ ਆ, ਮੈਂ ਕਿਵੇਂ ਬੱਚੇ ਪਾਲਾਂਗੀ। ਇਹਨੂੰ ਅਸੀਂ ਟੋਲਰੇਟ ਕਰਦੇ ਰਹੇ। ਇਹਦੀ ਆਦਤ ਹੌਲੀ ਹੌਲੀ ਇਹ ਵੱਧ ਗਈ ਹੈ। ਉਹ ਕਹਿੰਦੇ ਤੁਸੀਂ ਪਿੰਡ ਦੇ ਅੰਦਰ ਆ ਕੇ ਪੰਚਾਇਤ ਨੂੰ ਪੁੱਛ ਲਓ, ਪਿੰਡ ਵਾਲਿਆਂ ਨੂੰ ਪੁੱਛ ਲਓ ਕਿ ਰੋਜ਼ ਦਾ ਇਹਦਾ ਇਹੀ ਹਾਲ ਹੈ। ਮਗਰ ਤੁਸੀਂ ਇਹ ਦੇਖੋ ਕਿ ਪਰਿਵਾਰਾਂ ਦੇ ਅੰਦਰ ਮਜਬੂਰੀਆਂ, ਘਰੋਂ ਕੱਢ ਵੀ ਦਿੱਤਾ ਇਹਨੂੰ, ਮੈਂ ਕਿੱਥੇ ਆਸ਼ਰਮਾਂ 'ਚ ਧੱਕੇ ਖਾਂਦੀ ਫਿਰੂੰਗੀ, ਕੌਣ ਮੈਨੂੰ ਰੋਟੀ ਦੇਊਗਾ, ਮੈਨੂੰ ਬਿਮਾਰੀ ਵੀ ਹੈ, ਮੇਰੇ ਗੋਡੇ ਵੀ ਦੁਖਦੇ ਨੇ, ਕੌਣ ਮੈਨੂੰ ਹਸਪਤਾਲ ਲਿਜਾਏਗਾ। ਤੇ ਹਾਲਾਤਾਂ ਦੇ ਨਾਲ ਸਮਝੌਤਾ ਕਰ ਲਓ, ਲੇਕਿਨ ਕੁੱਟਮਾਰ ਖਾਈ ਚੱਲੋ। ਤੇ ਇਹ ਤੇ ਜਿਹੜੀ ਹੈ ਨਾ, ਇਹ ਤੇ ਮਾਨਵ ਅਧਿਕਾਰ ਜਿਹੜੇ ਨੇ ਤੁਹਾਡੇ ਤੇ ਉਸੇ ਦੀ ਉਲੰਘਣਾ ਹੈ ਬਹੁਤ ਜ਼ਿਆਦਾ। ਇਹ ਤੇ ਕਾਰਵਾਈ ਬਣਦੀ ਹੈ ਔਰ ਜ਼ਰੂਰ ਹੋਣੀ ਚਾਹੀਦੀ ਹੈ। ਇਹ ਹੁਣ ਜਦੋਂ ਕਮਿਸ਼ਨ 'ਚ ਪੇਸ਼ ਹੋਣਗੇ, ਮੈਂ ਖੁਦ ਗੱਲ ਵੀ ਕਰੂੰਗੀ ਉਹਦੇ ਨਾਲ ਔਰ ਇਹਦੇ ਤੇ ਬਣਦੀ ਕਾਰਵਾਈ ਜ਼ਰੂਰ ਕਰਨੀ ਪਏਗੀ।